ਲੋ ਜੀ, ਅੱਜ ਅਸੀਂ ਕਾਲਾ ਸੰਘਿਆ ਤੋਂ ਜਿਹੜੀ ਡੱਲਾ ਸਾਹਿਬ ਨੂੰ ਸੜਕ ਜਾਂਦੀ ਆ, ਉਹ ਸੜਕ ਦੇ ਉੱਪਰ ਖੜੇ ਆ ਤੇ ਜਿੱਥੇ ਆਪਾਂ ਪ੍ਰਦੂਸ਼ਣ ਦੀਆਂ ਰੋਜ਼ ਗੱਲਾਂ ਬਾਤਾਂ ਕਰਦੇ ਆ, ਪ੍ਰਦੂਸ਼ਣ ਦਾ ਕਹਿਰ ਜਿਹੜਾ ਵਰਤ ਰਿਹਾ ਹੈ, ਨਾੜ ਨੂੰ ਅੱਗ ਲਾਈ ਜਾ ਰਹੀ ਆ, ਪਰਾਲੀ ਨੂੰ ਅੱਗ ਲਾਈ ਜਾ ਰਹੀ ਆ ਤੇ ਪੰਜਾਬ ਦਾ ਜਿਹੜਾ ਵਾਤਾਵਰਨ ਆ ਖਰਾਬ ਕੀਤਾ ਜਾ ਰਿਹਾ। ਇਹ ਸੰਤ ਅਵਤਾਰ ਸਿੰਘ ਮਾਰਗ ਜੋ ਕਾਲਾ ਸੰਘਿਆ ਤੋਂ ਡੱਲੇ ਨੂੰ ਸੜਕ ਆਉਂਦੀ ਹੈ, ਉਹ ਸੜਕ ਦੇ ਉੱਪਰ ਖੜੇ ਆ ਅਸੀਂ। ਅੱਗੇ ਕਲਾਰਾਂ ਦਾ ਅੱਡਾ ਹੈ ਤੇ ਪਿੱਛੇ ਨਰੰਗਾਂ ਦਾ ਅੱਡਾ ਹੈ, ਉਹਦੇ ਵਿਚਕਾਰ ਲਗਭਗ ਇਹ ਜਿਹੜੀਆਂ ਸ਼ਹਿਦ ਦੀਆਂ ਮੱਖੀਆਂ ਹਨ ਉਹਨਾਂ ਦੇ ਡੱਬਿਆਂ ਨੂੰ ਜਿਹੜੀ ਅੱਗ ਲੱਗ ਚੁੱਕੀ ਆ। ਲਗਭਗ ਵੀਹ ਇੱਕੀ ਤੋਂ ਵੀ ਜ਼ਿਆਦਾ ਡੱਬੇ ਜਿਹੜੇ ਆ ਉਹ ਸੜੇ ਆਪਾਂ ਦੇਖ ਰਹੇ ਆ। ਬਹੁਤ ਜ਼ਿਆਦਾ ਅੱਗ ਭਿਆਨਕ ਲੱਗੀ ਹੋਈ ਆ ਤੇ ਜਿਹਦੇ ਵਿੱਚ ਜਿਹੜੀਆਂ ਇਹ ਮੱਖੀਆਂ ਵੀ ਸੜ ਰਹੀਆਂ ਵਾ। ਬਹੁਤ ਸਾਰੀਆਂ ਮੱਖੀਆਂ ਇਸ ਵੇਲੇ ਉੱਡ ਵੀ ਰਹੀਆਂ ਵਾ। ਇਹ ਵੀ ਇੱਕ ਬਹੁਤ ਵੱਡਾ ਘਿਨਾਉਣਾ ਅਪਰਾਧ ਆ। ਪਹਿਲੀ ਤਾਂ ਇਹ ਗੱਲ ਆ ਕਿ ਜਿਹੜੇ ਇੱਥੇ ਸ਼ਹਿਦ ਦੀਆਂ ਮੱਖੀਆਂ ਰੱਖਦੇ ਆ ਉਹਨਾਂ ਨੂੰ ਸੜਕਾਂ ਤੇ ਇਸ ਤਰ੍ਹਾਂ ਲਾਵਾਰਸ ਛੱਡ ਕੇ ਨਹੀਂ ਜਾਣਾ ਚਾਹੀਦਾ। ਇਸ ਤੋਂ ਪਹਿਲਾਂ ਕਿ ਜੇ ਉਹ ਵੀ ਜ਼ਿਮੀਂਦਾਰ ਦੀ ਇੱਥੇ ਜ਼ਮੀਨ ਆ, ਉਹਨਾਂ ਨੇ ਅੱਗ ਲਾਈ ਆ, ਉਹ ਪੁਲਿਸ ਤੱਕ ਪਹੁੰਚ ਕਰਦਾ ਜੇ ਉਹ ਨਹੀਂ ਸੀ ਚਾਹੁੰਦੇ ਕਿ ਉਹਨਾਂ ਦੀ ਜ਼ਮੀਨ ਦੇ ਕੰਢੇ ਤੇ ਜਿਹੜੇ ਇਹ ਬਕਸੇ ਸੜਕ ਦੇ ਉੱਪਰ ਰੱਖੇ ਜਾਣ। ਪਰ ਇਹ ਬਹੁਤ ਜ਼ਿਆਦਾ ਜਿਹੜਾ ਘਿਣਾਉਣਾ ਅਪਰਾਧ ਹੈ ਤੇ ਮੱਖੀਆਂ ਨੂੰ ਜਿਹੜਾ ਸਾੜਨਾ, ਹਜ਼ਾਰਾਂ ਦੀ ਗਿਣਤੀ ਦੇ ਵਿੱਚ, ਲੱਖਾਂ ਦੀ ਗਿਣਤੀ ਦੇ ਵਿੱਚ ਇਹ ਜਿਹੜੀਆਂ ਸ਼ਹਿਦ ਦੀਆਂ ਮੱਖੀਆਂ ਸੜ ਰਹੀਆਂ, ਇਹ ਬਹੁਤ ਜਿਹੜਾ ਬਹੁਤ ਹੀ ਭਿਆਨਕ ਜਿਹੜਾ ਵਰਤਾਰਾ ਹੈ। ਸਾਹਮਣੇ ਆਪਾਂ ਅੱਗ ਲੱਗੀ ਵੇਖ ਰਹੇ ਹਾਂ ਤੇ ਲੱਟ ਲੱਟ ਜਿਹੜੀਆਂ ਮੱਖੀਆਂ ਵਾ ਉਹ ਬਕਸਿਆਂ ਦੇ ਵਿੱਚ ਸੜ ਰਹੀਆਂ। ਤੇ ਮੇਰੇ ਨਾਲ ਸੰਤ ਸਿੰਘ ਸੰਧੂ ਵੀ ਆ। ਤੇ ਸੰਧੂ ਸਾਹਿਬ, ਆਪਾਂ ਜੋ ਇਹ ਨਜ਼ਾਰਾ ਦੇਖ ਰਹੇ ਹਾਂ, ਮੈਨੂੰ ਤੇ ਅੱਜ ਬੜਾ ਮਹਿਸੂਸ ਹੋ ਰਿਹਾ ਕਿ ਮਨੁੱਖ ਦੀ ਜਿਹੜੀ ਇਹ ਪੜ੍ਹਾਈ ਆ, ਮਨੁੱਖ ਦੀ ਜਿਹੜੀ ਸੱਭਿਅਤਾ ਵਾ, ਉਹ ਕਿਹੜੇ ਪਾਸੇ ਨੂੰ ਜਾ ਰਹੀ ਆ।
ਇਹ ਤਾਂ ਪੰਨੂ ਸਾਹਿਬ ਇੱਕ ਤਰ੍ਹਾਂ ਦਾ ਕਤਲੇਆਮ ਹੋ ਰਿਹਾ ਹੈ। ਉਹ ਵਾਰਿਸ ਸ਼ਾਹ ਨੇ ਲਿਖਿਆ ਸੀ ਕਿ
ਆ ਪੁਲਿਸ ਦੀ ਜੀਪ ਨਹੀਂ ਗੀ
ਇੱਕ ਜੱਟ ਦੇ ਖੇਤ ਨੂੰ ਅੱਗ ਲੱਗੀ ਵੇਖਾਂ ਆਣ ਕੇ ਕਦੋਂ ਬੁਝਾਉਂਦਾ ਈ।
ਜੀ,
ਤੇ ਹੁਣ ਤਾਂ ਇਹ ਆਪਣੇ ਹੱਥੀਂ ਅੱਗ ਲਾਈ ਜਾ ਰਹੀ ਹੈ।
ਆ ਪੁਲਿਸ ਦੀ ਜੀਪ ਤੇ ਮਾਰਦੀ ਮਾਰਦੀ ਆ ਪੁਲਿਸ ਦੀ ਜੀਪ ਤੇ
ਹੈਂ। ਤੇ ਇਹ ਜੋ ਸ਼ਹਿਦ ਦੇ ਡੱਬੇ ਔਰ ਨਾਲ ਜਿਹੜੇ ਟਾਹਲੀਆਂ ਦੇ ਦਰਖਤ ਹਨ, ਜਿਹੜੇ ਸੰਤ ਅਵਤਾਰ ਸਿੰਘ ਜੀ ਸੀਚੇਵਾਲ ਵਾਲਿਆਂ ਨੇ ਬੜੀ ਮਿਹਨਤ ਨਾਲ ਸੰਗਤ ਕੋਲੋਂ ਸੇਵਾਦਾਰਾਂ ਨੇ ਲਾਏ ਸਨ, ਉਹਨਾਂ ਨੂੰ ਅੱਗ ਲਾ ਦਿੱਤੀ ਗਈ ਹੈ।
ਨੰਬਰ ਮਗਰ ਜੀ
ਤੇ ਇਹਦੇ ਉੱਤੇ ਕੋਈ ਪ੍ਰਸ਼ਾਸਨ ਨੂੰ, ਕੋਈ ਕਿਸੇ ਨੂੰ ਧਿਆਨ ਨਹੀਂ ਹੈ। ਇਹ ਜੋ ਸੜਕ ਹੈ, ਇਹਦੇ ਉੱਤੇ ਟ੍ਰੈਫਿਕ ਕਿੰਨਾ ਜਾ ਰਿਹਾ ਹੈ, ਅਧਿਕਾਰੀ ਵੀ ਜਾ ਰਹੇ ਹਨ, ਪੁਲਿਸ ਵਾਲੇ ਵੀ ਜਾ ਰਹੇ ਹਨ, ਪੁਲਿਸ ਦੀ ਗੱਡੀ ਵੀ ਲੰਘ ਕੇ ਗਏ ਆ, ਉਹਨਾਂ ਨੂੰ ਹੱਥ ਦੇਣ ਦੇ ਬਾਵਜੂਦ ਵੀ ਉਹਨਾਂ ਨੇ ਗੱਡੀ ਨਹੀਂ ਰੋਕੀ ਹੈ।
ਆਪਣੇ ਲਾਗੇ ਸਾਹਮਣੇ ਹੋਣੇ ਇੱਕ ਪੁਲਿਸ ਦੀ ਵੱਡੀ ਸਾਰੀ ਬੱਸ ਲੰਘ ਕੇ ਗਈ ਆ
ਤੇ ਅਸੀਂ ਇਸ ਤਰ੍ਹਾਂ ਆਪਣੇ ਹੱਥਾਂ ਨਾਲ ਜੇ ਆਪਣੀ ਕਾਇਨਾਤ ਨੂੰ, ਆਪਣੀ ਕੁਦਰਤ ਨੂੰ ਅੱਗ ਲਾ ਰਹੇ ਹਾਂ, ਤੇ ਇਸ ਤਾਂ ਲੱਗਦਾ ਹੈ ਕਿ ਪੰਜਾਬ ਦਾ ਤੇ ਹਸ਼ਰ ਕਿਸ ਤਰ੍ਹਾਂ ਹੋਵੇਗਾ, ਇਸ ਤੋਂ ਅਸੀਂ ਅੰਦਾਜ਼ਾ ਲਾ ਸਕਦੇ ਹਾਂ।
ਜੀ। ਇਹ ਜਿਹੜੀ ਸਾਰੀ ਘਟਨਾ ਹੈ ਅੱਠ ਜੂਨ ਹੈ, ਅੱਜ ਐਤਵਾਰ ਹੈ ਤੇ ਦੁਪਹਿਰ ਦਾ ਮੌਕਾ ਹੈ ਜਦੋਂ ਅੱਗ ਲਾਈ ਗਈ ਆ ਤੇ ਇੱਥੇ ਲਾਗੇ ਕੋਈ ਬਹੁਤਾ ਜ਼ਿਆਦਾ ਨਾੜ ਵੀ ਨਹੀਂ ਹੈ।
ਜਿਹਦੇ ਨਾਲ ਆਪਾਂ ਕਹਿ ਦਈਏ ਵੀ ਇੱਧਰੋਂ ਨਾੜ ਵੱਲੋਂ ਕਿ ਅੱਗ ਲਾਈ ਗਈ। ਕੁਝ ਗੁਣਵੀਆਂ ਟੁਣਵੀਆਂ ਜਿਹੜੀਆਂ ਢੇਰੀਆਂ ਵਾ ਉਹ ਲਾਗੇ ਖੇਤ ਦੇ ਵਿੱਚ ਲੱਗੀਆਂ ਹੋਈਆਂ, ਪਰ ਇਹ ਜਿਹੜੀ ਸਾਰਾ ਸ਼ਹਿਦ ਦੀਆਂ ਮੱਖੀਆਂ ਜਿਹੜੀਆਂ ਸ਼ਰੇਆਮ ਜਿਹੜੀਆਂ ਸਾੜੀਆਂ ਜਾ ਰਹੀਆਂ ਤੇ ਕੋਈ ਵੀ ਇੱਥੇ ਅਜੇ ਤੱਕ ਕੋਈ ਅਧਿਕਾਰੀ ਨਾ ਜਿਹੜੇ ਖੇਤਾਂ ਵਾਲਾ ਵੀ ਕੋਈ ਲਾਗੇ ਇੱਥੇ ਦਿਖਾਈ ਨਹੀਂ ਦੇ ਰਿਹਾ। ਤੇ ਇੱਥੋਂ ਦੀ ਜਿਹੜੀਆਂ ਗੱਡੀਆਂ, ਸਕੂਟਰ, ਮੋਟਰਸਾਈਕਲ ਵੀ ਲੰਘ ਰਹੇ ਆ ਤੇ ਲੋਕ ਬੇ ਮਤਲਬ ਸੋਧੀ ਲੰਘੇ ਜਾ ਰਹੇ ਆ ਤੇ ਇਹ ਨਹੀਂ ਸੋਚ ਰਹੇ ਕਿ ਇੱਥੇ ਜਿਹੜੀਆਂ ਹਜ਼ਾਰਾਂ ਮੱਖੀਆਂ, ਹਜ਼ਾਰਾਂ ਜਾਨਾਂ ਜਿਹੜੀਆਂ ਉਹ ਜਾ ਰਹੀਆਂ ਵਾ। ਜਿਸ ਪਾਸੇ ਨੂੰ ਮਨੁੱਖ ਜਾ ਰਿਹਾ ਬਹੁਤ ਖਤਰਨਾਕ ਦੌਰ ਦੇ ਵੱਲ ਜਾ ਰਿਹਾ। ਜੇ ਆਪਾਂ ਪਸ਼ੂ ਪੰਛੀ ਆ, ਇਹ ਬੇਜ਼ਬਾਨ ਵਿਚਾਰੀਆਂ, ਇਹਨਾਂ ਨੇ ਕਿਹੜਾ ਜਾ ਕੇ ਕਿਸੇ ਡੀਸੀ ਨੂੰ ਦਰਖਾਸਤ ਦੇ ਦੇਣੀ ਆ ਤਾਂ ਜਾਂ ਜਾ ਕੇ ਸੁਖਬੀਰ ਬਾਦਲ ਨੂੰ ਮਿਲ ਲੈਣਾ ਤੇ ਜਾਂ ਬਾਦਲ ਨੂੰ ਮਿਲ ਲੈਣਾ ਜਾਂ ਮੋਦੀ ਦੇ ਦਫ਼ਤਰ ਤੱਕ ਪਹੁੰਚ ਕਰਨੀ ਆ। ਤੇ ਇਹਨਾਂ ਦਾ ਤਾਂ ਆਪਣਾ ਹੀ ਫਰਜ਼ ਬਣਦਾ ਕਿ ਆਪਾਂ ਇਹਨਾਂ ਨੂੰ ਬਚਾਈਏ, ਕਿਉਂਕਿ ਮਨੁੱਖ ਕੋਲੇ ਇਸ ਇਸ ਧਰਤੀ ਦੀ ਸਰਦਾਰੀ ਆ, ਪਰ ਉਹ ਸਰਦਾਰੀ ਨੂੰ ਆਪਦੀ ਨੂੰ ਸਾਂਭ ਕੇ ਨਹੀਂ ਰੱਖ ਰਿਹਾ ਤੇ ਬਹੁਤ ਹੀ ਜਿਹੜਾ ਜ਼ੁਲਮ ਆ ਉਹ ਕਰ ਰਿਹਾ। ਸੋ ਇਹੋ ਜਿਹੇ ਜ਼ੁਲਮ ਆ ਜਿਹੜੇ ਆਪਾਂ ਨੂੰ ਲੋਕਾਂ ਨੂੰ ਵੀ ਜਾਗਣਾ ਚਾਹੀਦਾ, ਤਾਂ ਕਿ ਜੇ ਤੁਹਾਡੇ ਕੋਈ ਨੇੜੇ ਤੇੜੇ ਵੀ ਅਜਿਹਾ ਜ਼ੁਲਮ ਹੁੰਦਾ ਤਾਂ ਉਹ ਜਿਹੜਾ ਜ਼ੁਲਮ ਰੋਕਣਾ ਚਾਹੀਦਾ। ਜਿਹੜਾ ਖਾਲਸਾ ਗੁਰੂ ਗੋਬਿੰਦ ਸਿੰਘ ਜੀ ਨੇ ਸਾਜਿਆ ਸੀ, ਇਹ ਨਹੀਂ ਸੀਗਾ ਵੀ ਉਸ ਤਰ੍ਹਾਂ ਹੀ ਤੁਰਿਆ ਫਿਰੇ, ਉਹਦਾ ਇਹ ਸੀ ਵੀ ਜ਼ੁਲਮ ਸਹਿਣਾ ਵੀ ਪਾਪ ਆ ਤੇ ਜ਼ੁਲਮ ਕਰਨਾ ਵੀ ਪਾਪ ਆ। ਤੇ ਜਦੋਂ ਅਣਮਨੁੱਖੀ ਵਰਤੀਰਾ ਜਿਹੜਾ ਇਸ ਵੇਲੇ ਇਹ ਜਿਹੜੇ ਕੁਦਰਤੀ ਜਾਨਵਰ ਆ ਜਾਂ ਜੀਵ ਜੰਤੂ ਆ ਉਹਨਾਂ ਤੇ ਹੋ ਰਿਹਾ, ਤੇ ਬਹੁਤ ਹੀ ਇਹ ਵੱਡਾ ਅਪਰਾਧ ਹੈ। ਜੀ ਸੰਧੂ ਸਾਹਿਬ।
ਇੱਕ ਪਾਸੇ ਤਾਂ ਆਪਾਂ ਪਿੱਛੇ ਦੇਖਿਆ ਹੈ ਕਿ ਕੁਲਾਰਾਂ ਦੇ ਗੇਟ ਉੱਪਰ ਛਬੀਲ ਲਾਈ ਹੋਈ ਹੈ ਤੇ ਇੱਕ ਪਾਸੇ ਅਸੀਂ ਇਹ ਸ਼ਹੀਦਾਂ ਨੂੰ ਇਹ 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 ਵੀ ਇਹ ਕਿਹੋ ਜਿਹੀ ਸ਼ਰਧਾਂਜਲੀ ਹੈ ਕਿ ਅਸੀਂ ਜੀਵਾਂ ਦਾ ਕਤਲੇਆਮ ਕਰ ਰਹੇ ਹਾਂ।
ਜੀ, ਜੀ
ਇਹ ਤੇ ਇਹ ਸਾਡਾ ਜੋ ਦਾਨ ਪੁੰਨ ਕੀਤਾ ਹੋਇਆ ਹੈ ਉਸ ਦਾ ਕੀ ਕੀ ਸਾਨੂੰ ਫਲ ਮਿਲੇਗਾ ਪੰਜਾਬੀਆਂ ਨੂੰ, ਜੇ ਸਾਨੂੰ ਇਹ ਖਿਆਲ ਹੀ ਨਹੀਂ ਹੈ ਕਿ ਅਸੀਂ ਆਪਣੀਆਂ ਜੜ੍ਹਾਂ ਨੂੰ ਤੇ ਹੀ ਕੁਹਾੜੀ ਮਾਰ ਰਹੇ ਹਾਂ। ਇਸ ਤਰ੍ਹਾਂ ਜੋ ਜੀਵ ਹੱਤਿਆ ਕਰਕੇ ਪੰਜਾਬ ਜਿਹੜੀ ਗੁਰੂਆਂ ਪੀਰਾਂ ਦੀ ਧਰਤੀ ਸੀ ਉਸ ਦੇ ਇਹ ਹਾਲਾਤ ਬਦਲੇ ਹੋਏ ਨਜ਼ਰ ਆਉਂਦੇ ਹਨ, ਤਾਂ ਇਸ ਹੁਣ ਤਾਂ ਇਸ ਤਰ੍ਹਾਂ ਲੱਗਦਾ ਹੈ ਕਿ ਇਸ ਧਰਤੀ ਨੂੰ ਛੱਡ ਕੇ ਕਿਤੇ ਹੋਰ ਚਲੇ ਜਾਈਏ। ਸੰਤੋਖ ਸਿੰਘ ਦੀ ਆ ਖੇਤ ਇਹ?
ਹਾਂਜੀ, ਉਹ ਜੀ ਪਈ।
ਕੁਲਾਰਾਂ ਦੇ ਸਰਪੰਚ ਸੀਗੇ ਪਹਿਲਾਂ।
ਪੁਰਾਣੇ ਸਰਪੰਚ ਤਾਂ।